ਹਾਂਜੀ, ਜਗ੍ਹਾ ਇੱਕ।
ਦੋ ਪਾਸੇ ਆ ਅੱਜ ਦੋ ਪਾਸੇ। ਪਹਿਲਾਂ ਭਾਈ ਨਾਲ ਸ਼ਬਦ ਚਲਾਉਣਾ, ਸ਼ਬਦ ਚਲਾਓ ਨਾ ਸ਼ਬਦ।
ਸੰਗਤ ਨੂੰ ਸਾਰਿਆਂ ਨੂੰ ਜੈ ਬਾਬੇ ਦੀ।
ਹਾਂਜੀ, ਜੈ ਬਾਬੇ ਦੀ।
ਹਾਂਜੀ, ਅੱਜ ਦੇ ਮੌਕੇ ਤੇ ਤੁਸੀਂ ਵਿਸ਼ਾਲ ਭੰਡਾਰਾ ਕਰਾ ਰਹੇ ਹੋ ਔਰ ਸੰਗਤ ਨੂੰ ਕੀ ਮੈਸੇਜ ਹੈ ਤੁਹਾਡਾ?
ਸਾਰੀ ਸੰਗਤ ਨੂੰ ਸਾਡਾ ਮੈਸੇਜ ਇਹ ਆ ਕਿ ਅਸੀਂ ਪਹਿਲਾ ਵਿਸ਼ਾਲ ਭੰਡਾਰਾ ਬਾਬਾ ਜੀ ਦੇ ਦਰਬਾਰ ਤੇ ਪਿੰਡ ਮਲਕਪੁਰ ਵਿਖੇ ਕਰਾ ਰਹੇ ਹਾਂ, ਜਿਸ ਵਿੱਚ ਪਹੁੰਚ ਰਹੇ ਕਲਾਕਾਰ ਰੈਕੀ ਜੀ ਔਰ ਸੌਰਵ ਜੀ ਔਰ ਅਨੀਸ਼ਾ ਵਾਲੀਆ ਜੀ ਆ ਰਹੇ ਨੇ। ਉਹ ਸੰਗਤਾਂ ਨੂੰ ਆਪਣੇ ਬਾਬਾ ਜੀ ਦੇ ਭਜਨ ਸੁਣਾ ਕੇ ਨਿਹਾਲ ਕਰਨਗੇ ਔਰ ਸੰਗਤਾਂ ਨੂੰ ਅਸ਼ੀਰਵਾਦ ਦੇਣ ਵਾਸਤੇ ਰਜਿੰਦਰ ਗਿਰੀ ਮਹਾਰਾਜ ਜੀ ਦਿਓਟ ਗੁਫਾ ਤੋਂ ਪਿੰਡ ਮਲਕਪੁਰ ਵਿਖੇ ਆ ਰਹੇ ਨੇ। ਸਾਰੀ ਸੰਗਤ ਨੂੰ ਸਾਡੇ ਵੱਲੋਂ ਪੂਰਜੋਰ ਅਪੀਲ ਹੈ ਕਿ ਸਾਰੀ ਸੰਗਤ ਆਣ ਕੇ ਬਾਬਾ ਜੀ ਦੇ ਪੰਡਾਲ ਦੀ ਰੌਣਕ ਨੂੰ ਵਧਾਓ ਅਤੇ ਬਾਬਾ ਜੀ ਦੇ ਅਸ਼ੀਰਵਾਦ ਪ੍ਰਾਪਤ ਕਰੋ ਜੀ। ਜੈ ਹਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਪਹਿਲਾ ਵਿਸ਼ਾਲ ਭੰਡਾਰਾ ਜੀ ਸਾਡਾ। ਬਾਬਾ ਜੀ ਦੇ ਦਰਬਾਰ ਤੇ ਹਰ ਸਾਲ ਜਾਂਦੇ ਆ ਸੰਗ ਲੈ ਕੇ, ਪਰ ਜੋ ਸਾਡੇ ਮਨ ਦੀ ਤਮੰਨਾ ਜੀ 15 ਸਾਲ ਤੋਂ ਬਾਅਦ ਇਹ ਪੂਰੀ ਹੋਈ ਆ ਜੀ। ਬਾਬਾ ਜੀ ਨੇ ਦਰਸ਼ਨ ਦੇਣ ਵਾਸਤੇ ਸਾਨੂੰ ਫੋਨ ਕੀਤਾ ਕਿ ਸਾਡਾ ਟਾਈਮ ਹੈ 5 ਤਰੀਕ ਨੂੰ, ਤੁਸੀਂ ਉਸ ਦਿਨ ਦਾ ਕਰ ਲਓ। ਉਹ ਫਿਰ ਇਸ ਕਰਕੇ ਸਾਨੂੰ ਇਹ ਪਹਿਲਾ ਭੰਡਾਰਾ ਅਸੀਂ ਮਤਲਬ ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਕਰਾ ਰਹੇ ਹਾਂ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗਊਆਂ ਦੇ ਪਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਹੰਤ ਰਜਿੰਦਰ ਗਿਰੀ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ਿਵਗਰ ਜੀ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜੂਨਾਗੜ੍ਹ ਅਵਤਾਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਲਾਡਲੇ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਲక్ష్ਮੀ ਜੀ ਦੇ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।